ਦੋਸਤੋ, ਦਿੱਲੀ ਤੋਂ ਟੋਰੋਂਟੋ ਦੀਆਂ ਫਲਾਈਟਸ ਮੇ ਐਂਡ ਦੇ ਵਿੱਚ ਪ੍ਰਾਈਸ ਸਟਾਰਟ ਹੋ ਰਿਹਾ $700 ਤੋਂ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, 700 ਕੈਨੇਡੀਅਨ ਡਾਲਰ ਤੋਂ ਪ੍ਰਾਈਸ ਸਟਾਰਟ ਹੋ ਰਿਹਾ ਦਿੱਲੀ ਤੋਂ ਟੋਰੋਂਟੋ ਮੇ ਐਂਡ ਦੇ ਵਿੱਚ। ਜੇਕਰ ਤੁਸੀਂ ਇਹ ਫਲਾਈਟ ਬੁੱਕ ਕਰਵਾਉਣੀ ਹੈ, ਕਾਲ ਕਰ ਲਿਓ, ਮੈਸੇਜ ਕਰ ਲਿਓ, WhatsApp ਕਰ ਲਿਓ। ਜੇ ਤੁਸੀਂ ਖੁਦ ਪ੍ਰਾਈਸ ਚੈੱਕ ਕਰਨਾ ਹੈ ਤਾਂ ਆਪਣੀ ਵੈਬਸਾਈਟ bhflights.com ਤੇ ਆ ਜਿਓ ਤੇ ਉਸ ਤੋਂ ਬਾਅਦ ਇੱਥੇ ਰਾਊਂਡ ਟ੍ਰਿਪ ਦੀ ਜਗ੍ਹਾ ਇੱਥੇ ਵਨ ਵੇ ਤੇ ਕਲਿੱਕ ਕਰ ਦੇਣਾ ਤੇ ਫਰੋਮ ਦਿੱਲੀ ਭਰਨਾ ਇੱਥੇ ਤੇ ਟੂ ਟੋਰੋਂਟੋ। ਸੋ ਮੈਂ ਤੁਹਾਨੂੰ ਹੁਣੇ ਪ੍ਰਾਈਸ ਚੈੱਕ ਕਰਕੇ ਦਿਖਾਉਣਾ। ਸੋ ਇਹ ਮੈਂ ਮੇ ਦੇ ਐਂਡ the date fill ਕੀਤੀ ਹੈ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਸਰਚ ਫਲਾਈਟਸ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਣੇ ਸਾਹਮਣੇ ਦੇਖੋ, ਇਹ ਪ੍ਰਾਈਸ ਆ ਗਿਆ ਮੇ 29, 29th ਮੇ। ਨੀਚੇ ਨੂੰ ਸਕਰੋਲ ਕਰੋ, ਇਹਦਾ ਪ੍ਰਾਈਸ ਜਿਹੜਾ ਤੁਹਾਨੂੰ $715 ਮਿਲੇਗਾ ਤੇ ਦੇਖੋ, ਇਹਦਾ ਪ੍ਰਾਈਸ ਜਿਹੜਾ $716 ਆ ਰਿਹਾ। ਬੜੀਆਂ ਹੀ ਲਿਮਟਿਡ ਸੀਟਸ ਨੇ। ਇਸ ਤੋਂ ਇਲਾਵਾ ਦੋਸਤੋ, ਆਪਣੀਆਂ ਇਹ ਸੇਵਾਵਾਂ ਨੇ, ਜਿਵੇਂ ਸੁਪਰ ਵੀਜ਼ਾ ਇੰਸ਼ੋਰੈਂਸ, 45% ਡਿਸਕਾਊਂਟ ਮਿਲ ਸਕਦਾ ਤੁਹਾਨੂੰ ਡਿਡਕਟੇਬਲ ਦੇ ਨਾਲ। ਲਾਈਫ ਇੰਸ਼ੋਰੈਂਸ ਦਾ ਪਲਾਨ ਤੁਹਾਨੂੰ ਕੈਸ਼ ਬੈਕ ਆਪਸ਼ਨ ਦੇ ਨਾਲ ਮਿਲ ਸਕਦਾ। ਮਾਰਗੇਜ ਇੰਸ਼ੋਰੈਂਸ ਮਿਲ ਸਕਦੀ ਹੈ ਤੁਹਾਨੂੰ ਆਪਣੇ ਕੋਲੋਂ, ਜਿਹਦੇ ਵਿੱਚ ਜੇਕਰ ਜਿਹਦੀ ਮਾਰਗੇਜ ਹੈ, ਜਿਹਦੇ ਨਾਮ ਦੇ ਉੱਤੇ, ਉਹਨਾਂ ਨੂੰ ਕੋਈ ਡਿਸੇਬਿਲਿਟੀ ਹੋ ਜੇ ਤਾਂ ਪ੍ਰੀਮੀਅਮ ਤੁਹਾਡਾ ਵੇਵ ਆਫ ਹੋ ਜਾਏਗਾ, ਤੁਹਾਨੂੰ ਪ੍ਰੀਮੀਅਮ ਮਾਫ ਹੋ ਜਾਏਗਾ ਸਾਰਾ, ਤੁਹਾਨੂੰ ਉਸ ਤੋਂ ਬਾਅਦ ਪ੍ਰੀਮੀਅਮ ਨਹੀਂ ਦੇਣਾ ਪਊਗਾ। RESP, RRSP, TFSA, ਵਧੀਆ ਗਰੋਥ ਵਾਲੇ ਪਲਾਨ ਆਪਣੇ ਕੋਲੇ ਅਵੇਲੇਬਲ ਹੈਗੇ ਨੇ। ਡਿਸੇਬਿਲਿਟੀ, ਕ੍ਰਿਟੀਕਲ ਇਲਨੈਸ ਡਿਸੇਬਿਲਿਟੀ ਦਾ ਪਲਾਨ, ਜਿਹੜੇ ਟਰੱਕਰ ਨੇ, ਜਿਹੜੇ ਕੰਸਟਰਕਸ਼ਨ ਵਰਕਰ ਨੇ ਜਾਂ ਜਿਹੜੇ ਅਜਿਹਾ ਕੋਈ ਕੰਮ ਕਰਦੇ ਜਿੱਥੇ ਡਿਸੇਬਿਲਿਟੀ ਹੋਣ ਦਾ ਖਤਰਾ ਹੈ, 40-45 ਡਾਲਰ ਮਹੀਨੇ ਤੋਂ ਆਪਣੇ ਕੋਲੇ ਪਲਾਨ ਅਵੇਲੇਬਲ ਨੇ, ਜਿਹਦੇ ਵਿੱਚ ਤੁਹਾਨੂੰ $2500 ਮਹੀਨੇ ਦਾ ਡਿਸੇਬਿਲਿਟੀ ਬੈਨੀਫਿਟ, $2500 ਮਹੀਨੇ ਦਾ ਤੁਹਾਨੂੰ ਸੌਫਟ ਟਿਸ਼ੂ ਬੈਨੀਫਿਟ ਮਿਲੇਗਾ ਤੇ ਪਲੱਸ ਲਾਈਫ ਇੰਸ਼ੋਰੈਂਸ ਵੀ ਹੋਏਗੀ ਇਹਦੇ ਵਿੱਚ ਤੇ ਪਲੱਸ ਡਿਸੇਬਿਲਿਟੀ ਹੋਣ ਤੋਂ ਬਾਅਦ ਜਿਹੜਾ ਤੁਸੀਂ ਟਰੀਟਮੈਂਟ ਕਰਵਾਉਣਾ ਹੈ, ਉਹਦੇ ਵੀ ਪੈਸੇ ਕੰਪਨੀ ਦੇਵੇਗੀ। ਸੋ।